ਆਹ ਤੇਲ ਹੈਗਾ ਜੀ ਇਹਦਾ ਪੈਪਰਮੈਂਟ ਆਇਲ, ਠੀਕ ਹੈ ਜੀ।
ਠੀਕ ਹੈ।
ਇਹ ਤਾਂ ਸਮਝਾਉਣ ਲਈ ਰੱਖੇ ਸੀ।
ਠੀਕ ਹੈ।
ਤੇ ਇਹ ਹੈਗਾ ਤੁਹਾਡਾ ਲੌਂਗ ਦਾ ਤੇਲ।
ਠੀਕ ਹੈ ਜੀ।
ਤੇ ਇਹ ਤੁਹਾਡਾ ਆ ਗਿਆ ਜੀ ਬਦਾਮ ਦਾ ਤੇਲ। ਆਹ ਦੇਖੋ,
ਠੀਕ ਹੈ।
ਆਹ ਹੁਣ ਵੱਖਰੇ ਵੱਖਰੇ ਆ ਗਏ ਜੀ, ਦੇਖੋ।
ਹੂੰ ਤਾਂ ਫ੍ਰੈਗਰੈਂਸ ਵੀ ਬੜੀ ਘੈਂਟ ਆ ਰਹੀ ਹੈ ਡਾਕਟਰ ਸਾਹਿਬ।
ਦੇਖੋ ਜੀ, ਪਤਾ ਕੀ ਗੱਲ ਹੈ, ਸਾਡਾ ਮਕਸਦ ਇੰਨਾ ਹੀ ਹੈ ਵੀ ਥੋੜ੍ਹੇ ਜਿਹੇ ਰੁਪਈਆਂ ਦੇ ਵਿੱਚ ਤੁਹਾਡਾ ਮਸਲਾ ਹੱਲ ਹੋਣਾ ਚਾਹੀਦਾ, ਤੁਹਾਡੀ ਗ੍ਰਸਤੀ ਵਾਲੀ ਗੱਡੀ ਨਹੀਂ ਰੁਕਣੀ ਚਾਹੀਦੀ, ਤੁਹਾਡੀ ਨਾਲ ਦੀ ਤੁਹਾਨੂੰ ਇਹ ਨਾ ਕਹਿ ਦੇ ਵੀ ਹੁਣ ਉਹ ਗੱਲ ਨਹੀਂ ਰਹੀ।
ਹੂੰ ਜੀ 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 ਜੀ।
ਸਮਝ ਗਏ ਗੱਲ?
ਤੇ ਫਿਰ ਇਹ ਡਾਕਟਰ ਸਾਹਿਬ, ਇਹ ਤੇਲ ਕਿਵੇਂ ਅਸੀਂ ਕਿਵੇਂ ਕੱਢਾਂਗੇ? ਸਾਡੇ ਕੋਲ ਕਿਹੜਾ ਕੋਈ ਇਕਵਿਪਮੈਂਟ ਹੈ ਜੀ, ਜਾਂ ਫਿਰ ਬਾਜ਼ਾਰ 'ਚ ਮਿਲ ਜਾਂਦੇ ਨੇ ਨਾਰਮਲ?
ਦੇਖੋ ਜੀ, ਬਾਜ਼ਾਰ ਚੋਂ ਵੀ ਮਿਲ ਜਾਂਦੇ ਨੇ, ਤੁਸੀਂ ਆਪ ਵੀ ਥੋੜ੍ਹੀ ਬਹੁਤੀ ਮਿਹਨਤ ਕਰੋ, ਕਰ ਸਕਦੇ ਹੋ ਅਰੇਂਜ, ਕੋਈ ਗੱਲ ਨਹੀਂ ਇੱਦਾਂ ਦੀ। ਬਹੁਤ ਵਧੀਆ ਵਧੀਆ ਕੰਪਨੀਆਂ ਹੈਗੀਆਂ ਨੇ ਜਿਨ੍ਹਾਂ ਦੇ ਤੁਸੀਂ ਰਿਵਿਊ ਚੈੱਕ ਕਰੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਹੜਾ ਕਿਹੜਾ ਤੇਲ ਓਰੀਜਨਲ ਵੇਚਦੇ ਪਏ ਨੇ, ਅਤੇ ਉਹ ਤੁਸੀਂ ਕੰਪਨੀ ਦਾ ਲੈ ਕੇ ਬ੍ਰੈਂਡ ਯੂਜ਼ ਕਰ ਸਕਦੇ ਹੋ।
ਠੀਕ ਹੈ। ਠੀਕ ਹੈ।
ਅਦਰਵਾਈਜ਼ ਸਾਡੇ ਕੋਲ ਵੀ ਆਪਣਾ ਵੀ ਤੇਲ ਹੁੰਦਾ, ਅਸੀਂ ਆਪ ਵੀ ਬਣਾਉਂਦੇ ਹਾਂ ਤੇਲ, ਅਤੇ ਉਹਦੇ ਵਿੱਚ ਇਸ ਤੋਂ ਇਲਾਵਾ ਹੋਰ ਵੀ ਕਈ ਦੁਰਲੱਭ ਜਿਹੜੀਆਂ ਜੜੀਆਂ ਬੂਟੀਆਂ ਨੇ ਉਹਨਾਂ ਦਾ ਇਸਤੇਮਾਲ ਕਰੀਦਾ।
ਠੀਕ ਹੈ। ਠੀਕ ਹੈ।